ਜਿਹੜਾ ਜਨਾਬ ਸ਼ੁਭਕਰਨ ਸ਼ਹੀਦ ਕੀਤਾ ਵਾ।
ਚਲੋ, ਧੰਨਵਾਦ ਤੁਹਾਡਾ।
ਨਾ ਜੀ, ਸਵਾਲਾਂ ਦੇ ਜਵਾਬ ਤਾਂ ਦਿਓ ਜੀ, ਇਹਦਾ ਜਵਾਬ ਤਾਂ ਦਿਓ, ਜਵਾਬ ਦਿਓ ਜੀ। ਜਿਹੜਾ ਸ਼ੁਭਕਰਨ ਸ਼ਹੀਦ ਕੀਤਾ ਉਹਦਾ ਕੀ ਜਵਾਬ ਹੈ ਜੀ? ਉਹਦੇ ਤੇ ਕੀ ਜਨਾਬ, ਇਹ ਤੇ ਜਵਾਬ ਤਾਂ ਦਿਓ ਜੀ। ਸ਼ੁਭਕਰਨ ਨੂੰ ਇਨਸਾਫ ਕਦੋਂ ਦਿਓਗੇ ਜੀ?
ਉਹਨਾਂ ਨੇ ਕੋਈ ਜਵਾਬ ਨਹੀਂ ਸਾਨੂੰ ਦਿੱਤਾ।
ਜਦੋਂ ਕੈਂਡੀਡੇਟ ਮਿਲਣੀ
ਤੁਸੀਂ ਵੱਡੇ ਕਿ ਅਸੀਂ ਵੱਡੇ?
ਬਾਪੂ ਜੀ, ਹੁਣ ਮੇਰੇ ਕੈਂਡੀਡੇਟ ਨਾਲ ਗੱਲ ਹੋ ਰਹੀ ਹੈ, ਵਿਸ਼ਵਾਸ ਕਰਿਆ ਕਰੋ।
ਮੈਡਮ, ਜਿਹੜਾ ਖਲਸਾ ਉਹ ਜ਼ਾਹਰ ਕੀਤਾ ਤੁਸੀਂ।
ਅਸੀਂ ਇਹ ਤੋਂ
ਇੱਕ ਮਿੰਟ ਭਾਜੀ, ਇੱਕ ਮਿੰਟ। ਤੁਹਾਡੇ ਨਾਲ ਵਾਅਦਾ ਕਰਦੇ, ਤੁਹਾਡੇ ਨਾਲ ਆਪਾਂ ਉਹਨਾਂ ਦਾ ਵਾਰਤਾਲਾਪ ਕਰਾਵਾਂਗੇ, ਪਰ ਪ੍ਰਸ਼ਾਸਨ ਦਾ ਸਾਥ ਦਿਓ।
ਅੱਗੇ ਤੋਂ ਪਰੇ ਹੋਵੋ। ਸਾਈਡ ਹੋ, ਸਾਈਡ ਹੋ, ਸਾਈਡ ਹੋ ਜਾਓ।
ਕਿ ਤੁਹਾਡੀ ਪਾਰਟੀ ਬੀਜੇਪੀ ਵੱਲੋਂ ਲਖੀਮਪੁਰ ਖੀਰੀ 'ਚ ਚਾਰ ਕਿਸਾਨ ਸ਼ਹੀਦ ਕਰਨੇ, ਇੱਕ ਪੱਤਰਕਾਰ ਸ਼ਹੀਦ ਕਰਨਾ ਔਰ ਦਿੱਲੀ ਦੇ ਵਿੱਚ ਨਵਨੀਤ ਨੂੰ ਸ਼ਹੀਦ ਕਰਨਾ ਔਰ ਸ਼ੁਭਕਰਨ ਨੂੰ ਹੁਣ ਸ਼ਹੀਦ ਕਰਨਾ, ਇਹ ਜਾਇਜ਼ ਆ? ਤੁਹਾਡੀ ਪਾਰਟੀ ਵੱਲੋਂ ਇਹ ਕੰਮ ਕਰਨੇ ਔਰ ਉੱਥੇ ਰੋਕਣੇ ਰਸਤੇ, ਇਹ ਜਾਇਜ਼ ਹੈ ਕਿ ਨਹੀਂ? ਇਹਦਾ ਜਵਾਬ ਦੇ ਦਿਓ ਬਸ। ਇੱਕ ਮਿੰਟ, ਜਵਾਬ ਲੈ ਲਓ ਪਲੀਜ਼, ਆ ਦਿਓ ਸਾਨੂੰ, ਲਓ ਜਵਾਬ।
ਜਦੋਂ ਇਸ ਕਿਸਮ ਦਾ ਕੋਈ ਭਾਣਾ ਵਾਪਰਦਾ ਹੈ ਤਾਂ ਉਹ ਕਚਹਿਰੀਆਂ ਦਾ ਹੱਲ ਹੋ ਜਾਂਦਾ, ਉਹਦੇ ਵਿੱਚ ਨਾ ਕਿ ਪਾਰਟੀ ਨੇ ਕਰਨਾ। ਸਾਨੂੰ ਵੀ ਓਨਾ ਦੁੱਖ ਹੈ, ਅਸੀਂ ਵੀ ਤੁਹਾਡੇ ਨਾਲ। ਤੇ ਦੁੱਖ ਬੜਾ ਹੈ, ਪਰ ਕਈ ਵਾਰ ਕੀ ਹੁੰਦਾ ਵੀ ਕੁਝ ਮਸਲੇ ਜਿਹੜੇ ਨੇ, ਉਹ ਮਸਲੇ ਹਮੇਸ਼ਾ ਮੇਜ਼ ਤੇ ਬਹਿ ਕੇ ਤੁਹਾਡੇ ਵਰਗੇ ਜਿਹੜੇ ਯੂਨੀਅਨਿਸਟ ਲੀਡਰਸ ਨੇ, ਉਹਨਾਂ ਦਾ ਪੋਲੀਟੀਕਲ ਪਾਰਟੀ ਦੇ ਲੀਡਰਸ਼ਿਪ ਨਾਲ ਬੈਠ ਕੇ ਕੰਮ ਖਤਮ ਹੁੰਦਾ ਹੈ। ਅਸੀਂ ਤੁਹਾਨੂੰ ਜਵਾਬ ਦੇ ਵੀ ਆਏ, ਜਿੱਥੇ ਅਸੀਂ ਵੋਟਾਂ ਲੈਣੀਆਂ, ਸਾਰੀ ਪਾਰਟੀ ਵਾਲਿਆਂ ਲੈਣੀਆਂ, ਸਾਰਿਆਂ ਕੋਲ ਇੱਕ ਵਾਰ ਜਵਾਬ ਪੁੱਛੋ, ਸਾਰੇ ਗੋਲ ਮੋਲ ਦੀਆਂ ਗੱਲਾਂ ਕਰਦੇ ਹੁੰਦੇ।
ਜਨਾਬ, ਕੀ ਸ਼ੁਭਕਰਨ ਨੂੰ ਗੋਲੀ ਮਾਰਨੀ ਜਾਇਜ਼ ਸੀਗੀ ਜੀ? ਉਹਦੇ ਤੇ ਤੁਸੀਂ ਕੀ, ਤੁਹਾਡਾ ਕੀ ਹੈ ਜੀ?
ਦੇਖੋ, ਜਿਹੜੀ ਚੀਜ਼ ਨਾ ਮੇਰੇ ਹੱਕ 'ਚ ਹੈ, ਨਾ ਸਾਡੇ ਕਹਿਣ ਤੇ ਕਿਸੇ ਨੇ ਕੋਈ ਫਾਇਰਿੰਗ ਕੀਤੀ ਨਾ ਕੀਤਾ, ਇਹ ਤੇ ਸਰਕਾਰ ਤੇ ਪੁਲਿਸ ਦਾ ਕੰਮ ਹੈ।
ਉਹਦਾ ਜਵਾਬ ਦਿਓ ਜੀ ਸਾਨੂੰ। ਸਰਦਾਰ ਜੀ, ਇੱਕ ਮਿੰਟ।
ਉਹਦੇ ਵਿੱਚ ਵੇਖੋ,
ਯਾਰ, ਹੁਣ ਏਦਾਂ ਨਾ ਫਿਰ ਕਰੀ ਜਾਈਏ, ਬੁਰਾ ਨਾ ਮੰਨੋ।
ਉਹ ਜਵਾਬ ਤਾਂ ਸਾਨੂੰ ਲੈਣ ਦਿਓ।
ਸਵਾਲ ਹੀ ਪੁੱਛ ਲੈ, ਕੀ ਗੱਲ ਹੈ? ਆਪਸ ਦੇ ਵਿੱਚ ਜਿਹੜਾ ਕਾਨੂੰਨੀ ਚੀਜ਼ ਹੈ, ਉਹਦੇ ਵਿੱਚ ਮੈਂ ਨਹੀਂ ਜਵਾਬ ਦੇ ਸਕਦਾ।
ਜਿਹੜਾ ਜਨਾਬ ਸ਼ੁਭਕਰਨ ਸ਼ਹੀਦ ਕੀਤਾ ਵਾ। ਨਾ ਜੀ, ਸਵਾਲਾਂ ਦੇ ਜਵਾਬ ਤਾਂ ਦਿਓ ਜੀ, ਇਹਦਾ ਜਵਾਬ ਤਾਂ ਦਿਓ, ਜਵਾਬ ਦਿਓ ਜੀ, ਜਿਹੜਾ ਸ਼ੁਭਕਰਨ ਸ਼ਹੀਦ ਕੀਤਾ ਹੁੰਦਾ।
पंजाब सीड कंपनी का धान सुपर CR 212, इसमें है फंगस जैसे सभी रोगों से लड़ने की अधिक क्षमता। धान की यह किस्म गिरती नहीं। इस किस्म के पौधों का फुटाव बहुत अच्छा होता है। बालियां पकने तक इसके पौधों की पत्तियां हरी भरी रहती हैं। अधिक पैदावार, किसान खुशहाल। पंजाब सीड कंपनी का धान सुपर CR 212।
ਉਹਦਾ ਕੀ ਜਵਾਬ ਹੈ ਜੀ? ਉਹਦੇ ਤੇ ਕੀ ਜਨਾਬ, ਇਹ ਤੇ ਜਵਾਬ ਤਾਂ ਦਿਓ ਜੀ। ਸ਼ੁਭਕਰਨ ਨੂੰ ਇਨਸਾਫ ਕਦੋਂ ਦਿਓਗੇ ਜੀ?
ਹਿੰਦੁਸਤਾਨ ਦੇ ਅਡਾਨੀਆਂ ਅੰਬਾਨੀਆਂ ਦੇ ਅਰਬਾਂ ਤੇ ਖਰਬਾਂ ਰੁਪਈਏ ਮੋਦੀ ਨੇ ਮਾਫ ਕਰਤੇ। ਮੋਦੀ ਦਾ ਨਾਰਾ ਸੀ ਸਭ ਦਾ ਸਾਥ, ਸਭ ਦਾ ਵਿਕਾਸ। ਅਸੀਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਵੀ ਵਿਕਾਸ ਹਿੰਦੁਸਤਾਨ ਦੇ ਅਡਾਨੀਆਂ ਤੇ ਅੰਬਾਨੀਆਂ ਦਾ ਹੋ ਗਿਆ। ਹਿੰਦੁਸਤਾਨ ਦੀ ਮਤਲਬ 1% ਆਬਾਦੀ ਕੋਲੋਂ ਬਾਜਵਾ ਦੀ 40% ਹਿੰਦੁਸਤਾਨ ਦਾ ਸਰਮਾਇਆ ਉਹਨਾਂ ਦੇ ਕੋਲ ਹੈ, 40% ਅਡਾਨੀਆਂ ਅੰਬਾਨੀਆਂ ਦੇ ਕੋਲ। ਇਹ ਜਿਹੜਾ ਆਰਥਿਕ ਮੰਦਵਾੜਾ ਵਾ, ਇਸ ਕਰਕੇ ਅਸੀਂ 1% ਲੋਕਾਂ ਕੋਲ ਦੇਸ਼ ਦਾ 40% ਸਰਮਾਇਆ ਵਾ ਅਡਾਨੀਆਂ ਅੰਬਾਨੀਆਂ ਕੋਲ। ਜੇ ਅਸੀਂ ਇਹ ਗੱਲ ਕਹਿੰਦੇ ਆ, ਉਹਨਾਂ ਦਾ ਅਰਬਾਂ ਤੇ ਖਰਬਾਂ ਰੁਪਈਆ ਤੁਸੀਂ ਮਾਫ ਕਰ ਦਿੱਤਾ। ਕਿਸਾਨ ਦੇਸ਼ ਦਾ ਜਿਹੜਾ ਅੰਨਦਾਤਾ ਵਾ, ਮੋਦੀ ਵੀ ਕਿਸਾਨ ਦਾ ਪੈਦਾ ਕੀਤਾ ਹੋਇਆ ਖਾਂਦਾ ਸਵੇਰੇ ਉੱਠ ਕੇ, ਤੁਸੀਂ ਵੀ ਬਾਜਵਾ ਜੀ ਖਾਂਦੇ ਹੋ, ਬੱਬੂ ਜੀ ਤੁਸੀਂ ਵੀ ਖਾਂਦੇ ਹੋ, ਪਰ ਜਿਹੜਾ ਕਿਸਾਨ ਅੱਜ ਦੇਸ਼ ਦਾ ਅੰਨਦਾਤਾ ਹੋਵੇ, ਉਹ ਸੜਕਾਂ ਤੇ ਰੁਲਦਾ ਫਿਰੇ, ਉਹਨੂੰ ਕੋਈ ਪੁੱਛੇ ਨਾ। ਦਿੱਲੀ ਸਾਡਾ ਨਹੀਂ, ਅਸੀਂ ਦੇਸ਼ ਦੇ ਵਸਨੀਕ ਹੈ, ਸਾਨੂੰ ਦਿੱਲੀ ਜਾਣ ਦੀ ਆਗਿਆ ਨਾ ਹੋਵੇ, ਇਹ ਤੋਂ ਵੱਡਾ ਸਾਡੇ ਨਾਲ ਕੋਈ ਬੇਇਨਸਾਫੀ ਨਹੀਂ ਹੋ ਸਕਦੀ।
ਔਰ ਕੁਝ ਮੰਗਾਂ ਤੁਹਾਡੀਆਂ ਅਸੀਂ ਮੰਨਣ ਨੂੰ ਤਿਆਰ ਹੈ, ਜੇ ਕੋਈ ਕਮੀ ਪੇਸ਼ੀ ਵੀ ਹੈ ਤੇ ਉਹ ਵੀ ਆਪਾਂ ਪੂਰੀ ਕਰਾਂਗੇ।
ਆਪਣਾ ਦਿਨੇਸ਼ ਬੱਬੂ ਜੀ, ਪਹਿਲੀ ਗੱਲ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਬੇਨਤੀ ਆ ਕਿ ਅਸੀਂ ਇੱਥੇ
ਉਹ ਅੱਗੇ ਨਾ ਨਾ ਆਵੋ ਤੁਸੀਂ।
ਭਾਰਤ ਦੇ ਵਿੱਚ ਲੋਕ ਰਾਜ ਆ, ਇੱਥੇ ਲੋਕਾਂ ਨੂੰ ਆਪਣੀ ਗੱਲ ਰੱਖਣ ਦਾ ਅਧਿਕਾਰ ਆ। ਬਿਲਕੁਲ। ਆ ਸਾਰੇ ਤੁਹਾਡੇ ਵੋਟਰ ਹੀ ਆਏ ਆ ਵੀ ਤੁਸੀਂ ਵੋਟ ਲੈਣ ਆਏ ਹੋ, ਪਰ ਇਹ ਜਿਹੜੀ ਵੋਟ ਆ, ਇਹਦਾ ਵੀ ਤਾਂ ਕੋਈ ਮਤਲਬ ਮੰਗਾਂ ਮਸਲੇ ਆ, ਉਹ ਤੁਹਾਨੂੰ ਦੱਸਣ ਆਏ ਆ। ਪਰ ਅੱਜ ਇਹਨਾਂ ਦੀ ਜਿਹੜੀ ਦੁਰਦਸ਼ਾ ਪ੍ਰਸ਼ਾਸਨ ਨੇ ਕੀਤੀ ਆ, ਇਹ ਅਸੀਂ ਮਤਲਬ ਮਹਿਸੂਸ ਕਰਦੇ ਆ ਕਿ ਮਾੜੀ ਗੱਲ ਆ।
ਉਸ ਗੱਲ ਦੀ ਇਦਾਂ ਦੀ ਗੱਲ ਹੋਈ ਹੈ, ਮੈਂ ਉਸ ਗੱਲ ਦੀ ਮਾਫੀ ਚਾਹੁੰਦਾ।
ਵੀ ਸਾਡੇ ਬਜ਼ੁਰਗ ਜਿਹੜੇ ਆ, ਉਹਨਾਂ ਨੂੰ ਧੱਕੇ ਵੱਜੇ। ਹੁਣ ਅਸੀਂ ਇੱਥੇ ਬੈਠੇ ਆ, ਤੁਸੀਂ ਗੱਲ ਕਰ ਰਹੇ ਹੋ, ਅਸੀਂ ਕੀ ਮਤਲਬ ਸਾਡੇ ਕੋਲ ਵੇਖ ਲਓ ਕੁਝ ਵੀ ਨਹੀਂ ਹੈਗਾ ਇਸ ਵੇਲੇ ਵੀ। ਨਾਲੇ ਇਸ ਤਰੀਕੇ ਨਾਲ ਹੁੱਲੜਬਾਜ਼ੀ ਨਾਲ ਜਾਂ ਆਪਾਂ ਕੋਈ ਭੰਨ ਤੋੜ ਕਰਾਂਗੇ, ਉਹਦੇ ਨਾਲ ਕੋਈ ਮਸਲਾ ਹੱਲ ਨਹੀਂ ਹੋਣਾ। ਸਾਡਾ ਸਵਾਲ ਹੈ ਕਿ ਦਿੱਲੀ ਆਪਣੇ ਕਿਸਾਨ ਜਿਹੜੇ ਸੀ 13 ਫਰਵਰੀ ਨੂੰ ਜਾ ਰਹੇ ਸੀ ਆਪਣੀ ਗੱਲ ਰੱਖਣ ਵਾਸਤੇ ਵੀ ਸਾਨੂੰ
ਉਹ ਯਾਰ ਚੁੱਪ।
MSP ਖਰੀਦ ਗਰੰਟੀ ਕਾਨੂੰਨ ਜਿਹੜਾ ਦਿੱਤਾ ਜਾਵੇ। MSP ਤਾਂ ਹੈ ਹੀ ਆ, ਪਰ ਉਹਦਾ ਖਰੀਦਣ ਦਾ ਜਿਹੜਾ ਉਹ ਗਰੰਟੀ ਕਾਨੂੰਨ ਬਣਾਇਆ ਜਾਵੇ ਤਾਂ ਕਿ ਸਾਡੀ ਘੱਟੋ ਘੱਟ ਫਸਲ ਜਿਹੜੀ ਹੈ, ਜਿਹੜਾ ਤੁਸੀਂ ਰੇਟ ਦੇ ਰਹੇ ਹੋ ਉਹਦੇ ਅਨੁਸਾਰ ਵਿਕੇ। ਦੂਜੀ ਸੀ ਕਿ ਸ਼ੁਭਕਰਨ ਸਿੰਘ ਜਿਹੜਾ ਨੌਜਵਾਨ ਸਿੱਧੀਆਂ ਗੋਲੀਆਂ ਮਾਰ ਕੇ ਸਾਡਾ ਸ਼ਹੀਦ ਕਰ ਦਿੱਤਾ 21 ਫਰਵਰੀ ਨੂੰ, ਦੱਸੋ ਲੋਕ ਰਾਜ ਇਹ ਮਤਲਬ ਇਹ ਇਜਾਜ਼ਤ ਦਿੰਦਾ ਕਿ ਅਸੀਂ ਉਹ ਕਿਸਾਨ ਜਿਹੜਾ ਮਿਹਨਤ ਕਰਨ ਵਾਲਾ ਵੀ ਉਹਨੂੰ ਗੋਲੀਆਂ ਮਾਰ ਕੇ ਉਹਨੂੰ ਸ਼ਹੀਦ ਕੀਤਾ ਜਾਵੇ ਤੇ ਉਹਦੀ ਮੁੜ ਕੇ ਮਤਲਬ FIR ਹੀ ਨਾ ਤੁਸੀਂ ਹੋਣ ਦਿਓ।
ਅੱਛੀ ਗੱਲ ਬਾਜਵਾ ਜੀ।
ਇਸ ਕਰਕੇ ਸਾਡੀ ਬੇਨਤੀ ਹੈ ਕਿ ਉਹ ਗੋਲੀਆਂ ਕੀ ਆਉਣ ਵਾਲੇ ਸਮੇਂ 'ਚ ਤੁਹਾਡੀ ਸਰਕਾਰ ਮਾਰੂਗੀ ਕਿਸਾਨਾਂ ਨੂੰ ਕਿ ਜਾਂ ਉਹਨਾਂ ਦੀ ਹਿਫਾਜ਼ਤ ਕਰੂਗੀ? ਤੀਜਾ ਸਵਾਲ ਸੀ ਕਿ MSP ਦੀ ਗਰੰਟੀ ਕਾਨੂੰਨ ਜਿਹੜਾ ਸਰਕਾਰ ਮੰਨੀ ਸੀ 2021 ਦੇ ਵਿੱਚ, ਜਦੋਂ ਆਪਾਂ ਉੱਠੇ ਆ ਦਿੱਲੀ ਦੇ ਉੱਤੋਂ, ਮੋਦੀ ਸਾਹਿਬ ਨੇ ਮਤਲਬ ਖੇਤੀਬਾੜੀ ਮੰਤਰੀ ਸਾਹਿਬ ਨੇ ਲਿਖਤੀ ਸਾਨੂੰ ਦਿੱਤੀ ਹੋਈ ਆ ਸ਼ੇਰ ਵਾਲੀ ਚਿੱਠੀ ਕਿ ਇਹ ਤੁਹਾਡੀਆਂ ਜਿਹੜੀਆਂ ਆਪਾਂ ਮੰਗਾਂ ਜਿਹੜੀਆਂ ਇਹ ਜ਼ਰੂਰ ਲਾਗੂ ਕਰਾਂਗੇ, ਪਰ ਅਜੇ ਤੱਕ ਉਹ ਖਰੀਦ ਗਰੰਟੀ ਕਾਨੂੰਨ ਕਿਉਂ ਨਹੀਂ ਬਣਾਇਆ ਗਿਆ? ਉਲਟਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਕਿਸਾਨਾਂ ਦੀ ਜਿਹੜੀ ਦੁਰਦਸ਼ਾ ਹੋਰ ਮਾੜੀ ਹੋਣੀ ਆ, ਉਹਨਾਂ ਨੂੰ ਭਾਅ ਨਹੀਂ ਮਿਲਣੇ, ਮੰਡੀ ਦਾ ਜਿਹੜਾ ਸਿਸਟਮ ਆ ਉਹਦੇ ਨਾਲ ਕਿੰਨਾ ਰੁਜ਼ਗਾਰ ਜਿਹੜਾ ਉਹ ਖਤਮ ਹੋਣਾ ਵਾ। ਇਹ ਆ ਸਾਡੇ ਬਾਕੀ ਸਾਡੇ ਸਵਾਲ ਜਿਹੜੇ ਆ ਅਗਲੇ ਕਰਨਗੇ।
ਕੋਈ ਆਪਣੇ ਨੇ ਕਰ ਲੋ ਜੋ ਕਰਨਾ, ਸਾਡੀ ਜੇਲ੍ਹ ਚ ਪਾ ਦਿਓ, ਅਸੀਂ ਕਰ ਲੈਣਾ ਤੁਹਾਡਾ ਕੰਮ।
ਅਸੀਂ ਤੁਹਾਡਾ ਹੱਲ ਕਰਨਾ।
ਬਾਜਵਾ ਸਾਹਿਬ ਧੰਨਵਾਦ ਜੀ, ਧੰਨਵਾਦ ਜੀ ਬਾਜਵਾ ਜੀ।
ਜਿੱਥੋਂ ਕਿ ਮੰਡੀਆਂ ਦੀ ਗੱਲ ਹੈ, ਇਹ ਪੰਜਾਬ ਸਰਕਾਰ ਨੇ ਕਰਨਾ ਕੰਮ। ਬਾਕੀ ਇਹ ਕਿਸਾਨ ਪਰਿਵਾਰਾਂ ਦੇ ਨਾਲ ਆ। ਮੈਂ ਵੀ ਮਤਲਬ ਨਫ਼ਰਤ ਪੈਦਾ ਕਰਕੇ ਥੋੜਾ ਹੱਲ ਹੋਣਾ, ਬਹਿ ਕੇ ਹੱਲ ਕਰਨੇ ਆ ਕਰਕੇ। ਤੁਸੀਂ ਵੀ ਰੋਜ਼ ਰੋਜ਼ ਗਰਮੀ 'ਚ ਤੰਗ ਹੁੰਦੇ ਹੋ, ਅਸੀਂ ਵੀ ਆਉਂਦੇ ਹਾਂ ਇੱਥੇ ਰੋਜ਼ ਰੋਜ਼। ਕੋਈ ਏਦਾਂ ਦਾ ਹੱਲ ਕਰੋ ਕਿ ਆਪਾਂ ਜਿਹੜਾ ਚੁਣਾਵ ਹੋਣ ਤੇ ਉਹ ਦੇਖੋ ਅੱਜ ਤਾਂ ਕੁਝ ਵੀ ਨਹੀਂ ਹੋਣਾ,
ਨਹੀਂ
ਨਹੀਂ, ਬਿਲਕੁਲ ਨਹੀਂ ਹੋਣਾ।
ਅੱਜ ਤੇ ਕੁਝ ਨਹੀਂ ਹੋਣਾ।
ਨਹੀਂ, ਇਹ
ਦੇਖੋ ਹੁਣ ਤੇ ਜੋ ਵੀ ਹੋਣਾ ਚੁਣਾਵ ਦੇ ਬਾਅਦ ਹੋਣਾ।
ਬੱਬੂ ਜੀ 2021 ਦਾ ਫੈਸਲਾ ਹੋਇਆ ਵਾ, ਅੱਜ ਵੇਖ ਲਓ 24 ਆ ਗਈ ਆ।
ਔਰ ਤੁਹਾਨੂੰ ਇਸ ਗੱਲ ਦਾ ਮੈਂ ਇੱਕ ਵਾਰ ਮੇਰੀ ਬੇਨਤੀ ਸੁਣੋ, ਤੁਹਾਨੂੰ ਅਸੀਂ ਅੱਗੇ ਵੀ ਕਿਸਾਨਾਂ ਨਾਲ ਖੜੇ ਹੁੰਦੇ ਰਹੇ ਹਾਂ। ਇਸ ਕਰਕੇ ਤੁਹਾਡੇ ਅੱਗੇ ਬੇਨਤੀ ਹੈ ਵੀ ਏਦਾਂ ਦਾ ਆਪਾਂ ਨਾ ਬਣਾਈਏ, ਆਪਣਾ ਭਾਈਚਾਰਾ ਖਰਾਬ ਹੋਏ। ਅਸੀਂ ਤੁਹਾਡੇ ਹਾਂ, ਕੋਈ ਐਸੀ ਗੱਲ ਨਹੀਂ।
ਇਹ ਪਹਿਲਾਂ ਸਾਡੇ ਨਾਲ ਗੱਲ ਹੋਈ ਹੈ, ਸਾਡੇ ਪ੍ਰਧਾਨ ਸਾਹਿਬ ਨਾਲ ਗੱਲ ਹੋਈ ਹੈ ਵੀ ਇਹ ਉੱਥੇ ਆ ਕੇ ਤੇ ਸਵਾਲਾਂ ਦੇ ਜਵਾਬ ਦੇਣਗੇ, ਤੁਸੀਂ ਬਿਜਲੀ ਘਰ ਲਾਗੇ ਬਹਿ ਜਾਓ। ਅਸੀਂ ਬਿਜਲੀ ਘਰ ਲਾਗੇ ਇਕੱਠ ਕੀਤਾ, ਪਰ ਇਹਨਾਂ ਨੇ ਬਾਅਦ ਵਿੱਚ ਇਹਨਾਂ ਦੇ ਜਿਹੜੇ ਅਫਸਰ ਸੀ, ਜਿਹੜੇ ਐਸਪੀ ਸੀ, ਉਹਨਾਂ ਕਹਿ ਦਿੱਤਾ ਕਿ ਨਹੀਂ, ਇਹ ਸੰਭਵ ਨਹੀਂ ਹੈਗਾ। ਜਦੋਂ ਸੰਭਵ ਨਹੀਂ ਉਹਨਾਂ ਦੇ ਮੂੰਹ ਚੋਂ ਹੀ ਨਿਕਲਿਆ ਤੇ ਪ੍ਰਧਾਨ ਹੋਣੀ ਤੇ ਕਿਸਾਨ ਸਾਰੇ ਚੱਲ ਪਏ ਅੱਗੇ ਨੂੰ, ਫਿਰ ਡਾਂਗ ਸੋਟੇ ਵੀ ਚੱਲੇ, ਇੱਥੇ ਪਹੁੰਚ ਗਏ।
ਇਹ ਪ੍ਰੋਗਰਾਮ 1 ਜੂਨ ਤੱਕ ਚੱਲੇਗਾ ਤੇ ਪਿੰਡਾਂ ਦੇ ਵਿੱਚ ਅਸੀਂ ਬੋਰਡ ਲਾਏ, ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿਆਂਗੇ।
ਦਾ ਇਹ ਕੋਈ ਟੀਚਾ ਨਹੀਂ ਹੈਗਾ, ਸਾਡੀਆਂ ਤਾਂ ਨੇ ਮੰਗਾਂ ਵੀ ਸਰਕਾਰ ਸਾਡੀਆਂ ਮੰਗਾਂ ਪੂਰੀਆਂ ਕਰੇ, ਜੇ ਨਹੀਂ ਮੰਗਾਂ ਕਰਦੀ ਪੂਰੀ ਸਾਡਾ ਰੋਸ ਆ ਇਹ ਜਾਰੀ ਰਹੂਗਾ, ਕਿਉਂਕਿ ਬਹੁਤ ਸਾਰੇ ਸਾਡੇ ਮੰਗਾਂ ਜਿਹੜੀਆਂ ਇਹ ਪਿਛਲੇ 10 ਸਾਲ ਤੋਂ ਸੱਤਾ 'ਤੇ ਬੈਠੀ ਹੋਈ ਆ ਭਾਜਪਾ ਸਰਕਾਰ, ਇਹਨੇ ਇੱਕ ਵੀ ਸਾਡੀ ਮੰਗ ਕਿਸਾਨਾਂ ਦੀ, ਲੋਕਾਂ ਦੀ ਜਿਹੜੀ ਉਹ ਪੂਰੀ ਨਹੀਂ ਕੀਤੀ। ਇਹ ਸਾਰੇ ਮਤਲਬ ਜਿਹੜੇ ਕਾਰਪੋਰੇਟ ਘਰਾਣਿਆਂ ਦੇ ਪੱਖ ਜੇ ਸਰਕਾਰ ਭੁਗਤ ਰਹੇ ਆ। ਅੱਜ ਬੱਬੂ ਨਾਲ ਸਾਡੀ ਜਿਹੜੀ ਸੀ 11 ਸਵਾਲ ਸੀ SKM ਦੇ, ਉਹ ਅਸੀਂ ਪੁੱਛੇ ਆ। 5-6 ਸਵਾਲਾਂ ਦੇ ਜਵਾਬ ਉਹ ਜਿਹੜੇ ਆਪਾਂ ਪੁੱਛੇ ਆ ਉਹ ਜਵਾਬ ਵੀ ਪੂਰੇ ਨਹੀਂ ਦੇ ਸਕੇ। ਸਾਡੇ ਬਾਕੀ ਜਿਹੜੇ ਆਗੂ ਸੀ ਉਹਨਾਂ ਨੇ ਜਿਹੜੇ ਸਵਾਲ ਪੁੱਛਣੇ ਸੀ ਉਹ ਸਵਾਲਾਂ ਤੋਂ ਮਤਲਬ ਵਿੱਚੇ ਛੱਡ ਕੇ ਜਿਹੜੇ ਉਹ ਚਲੇ ਗਏ ਆ।
ਇਹ ਸਾਰੇ ਕਹਿੰਦੇ ਆ, ਜਿਹੜੇ ਵੀ ਮਤਲਬ ਅੱਗੇ ਆਉਂਦੇ ਆ, ਉਹ ਸਾਰੇ ਕਹਿੰਦੇ ਆ ਕਿਸਾਨ ਦਾ ਪੁੱਤ ਹੀ ਆ। ਜੇ ਕਿਸਾਨ ਦਾ ਪੁੱਤ ਹੈ ਤਾਂ ਫਿਰ ਅੱਜ ਕਿਸਾਨ ਖੁਦਕੁਸ਼ੀਆਂ ਕਿਉਂ ਕਰ ਰਿਹਾ? ਜੇ ਕਿਸਾਨ ਦਾ ਪੁੱਤ ਆ, ਫਿਰ ਕਿਸਾਨ ਦੀ ਸੁਣੋ ਆਵਾਜ਼। ਫਿਰ ਆ ਕਿਸਾਨਾਂ ਦੇ ਵਾਸਤੇ ਇੰਨੀ ਪੁਲਿਸ ਸਾਰੇ ਜ਼ਿਲ੍ਹੇ 'ਚੋਂ ਲਿਆ ਕੇ ਇੱਥੇ ਇਕੱਠੀ ਕਰਤੀ ਆ, ਇਹ ਕਿਉਂ ਕਰਨੀ ਪਈ? ਇਸ ਕਰਕੇ ਵੀ ਸਾਡੀ ਆਵਾਜ਼ ਜਿਹੜੀ ਆ, ਸਾਡੀ ਮੰਗ ਉਹ ਨਹੀਂ ਸੁਣਨਾ ਚਾਹੁੰਦੀਆਂ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਘਰਸ਼ ਜਿਹੜਾ ਸਵਾਲਾਂ ਜਵਾਬਾਂ ਵਾਲਾ ਤਿੱਖਾ ਹੋਊਗਾ ਐਸਕੇਐਮ ਵੱਲੋਂ।
ਆਪਾਂ ਹੁਣ ਵੀ ਬਾਹਰ ਇਹੋ ਹੀ ਕਿਹਾ ਵੀ ਤੁਹਾਡੇ ਮਸਲੇ ਬੀਜੇਪੀ ਨਾਲ ਹੱਲ ਕਰਨਾ, ਕਿਸੇ ਹੋਰ ਨਾਲ ਨਹੀਂ ਕਰਨਾ। ਬਾਕੀ ਪਾਰਟੀਆਂ ਨਾਲ ਇਹਨਾਂ ਨੂੰ ਸਿਰਫ ਮਤਲਬ ਵਰਤਣਾ ਹੈ। ਔਰ ਅਸੀਂ ਕਿਸਾਨਾਂ ਦੇ ਨਾਲ ਆ, ਆਪਾਂ ਹਮੇਸ਼ਾ ਨਾਲ ਆ। ਮੈਂ ਵੀ ਕਿਸਾਨ। ਆਪਣਾ ਇਹੋ ਹੀ ਹੈ ਵੀ ਜਿਹੜਾ ਕੋਈ ਇਹਨਾਂ ਦੇ ਮਸਲੇ ਬੈਠ ਕੇ ਇਹਦਾ ਹੱਲ ਕਰਨੇ ਆ, ਕੋਈ ਨਾ ਕੋਈ ਸਰਕਾਰ ਨਾਲ ਅਸੀਂ ਵੀ ਗੱਲ ਕਰਨੇ ਆ। ਦੇਖੋ, ਹੁਣ ਤੇ ਇਲੈਕਸ਼ਨ ਬੋਰਡ ਲੱਗੇ ਦਾ, ਫੋਨ ਤੇ ਤੁਸੀਂ ਕਹੋ ਇਸ ਲਈ ਕੋਈ ਹੱਲ ਹੋਣਾ, ਇਸ ਲਈ ਤਾਂ ਹੱਲ ਹੋਣਾ ਨਹੀਂ ਕਰਕੇ। ਚੁਣਾਵ ਦੇ ਬਾਅਦ ਆਪਾਂ ਇਹਨਾਂ ਨਾਲ ਗੱਲ ਕਰਾਂਗੇ ਕਰਕੇ, ਠੀਕ ਹੈ।
ਆ ਜਾਓ, ਆ ਜਾਓ, ਆ ਜਾਓ।